ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਦੇਸ਼ ਪ੍ਰਦੇਸ਼ ਵਿੱਚ ਉਦਾਸੀਆਂ ਸ਼ੁਰੂ ਕੀਤੀਆਂ। ਸਭ ਤੋਂ ਪਹਿਲਾਂ ਉਹ ਕੁਰੂਕਸ਼ੇਤਰ ਗਏ। ਉੱਥੋਂ ਦੇ ਲੋਕੀ ਬਹੁਤ ਭਰਮਾਂ ਵਿੱਚ ਉਲਝੇ ਪਏ ਸਨ। ਪੰਡਤਾਂ ਨੇ ਲੋਕਾਂ ਨੂੰ ਭਰਮਾਂ ਵਿੱਚ ਪਾ ਕੇ ਰੱਖਿਆ ਸੀ ਤੇ ਲੋਕਾਂ ਨੂੰ ਡਰਾ ਕੇ ਰੱਖਿਆ ਹੋਇਆ ਸੀ ਕਿ ਸੂਰਜ ਗ੍ਰਹਿਣ ਵਿੱਚ ਸੂਰਜ ਨੂੰ ਰਾਹੂ ਤੇ ਕੇਤੂ ਨਾਂ ਦੇ ਦੋ ਰਾਖਸ਼ ਕੈਦ ਕਰ ਲੈਂਦੇ ਹਨ, ਜਿਸ ਕਰਕੇ ਸੂਰਜ ਅੱਖਾਂ ਅੱਗੋਂ ਲੁਕ ਜਾਂਦਾ ਹੈ। ਉਹ ਲੋਕਾਂ ਨੂੰ ਦਾਨ ਪੁੰਨ ਕਰਕੇ ਸੂਰਜ ਦੀਆਂ ਰਾਖਸ਼ਾਂ ਦੀ ਕੈਦ ਤੋਂ ਛੁਡਾਉਣ ਲਈ ਆਖਦੇ ਸਨ। ਇਹ ਸਭ ਭਰਮ ਪੰਡਤਾਂ ਨੇ ਲੋਕਾਂ ਨੂੰ ਠੱਗਣ ਵਾਸਤੇ ਬਣਾਏ ਹੋਏ ਸਨ। ਸੂਰਜ ਗ੍ਰਹਿਣ ਬਾਰੇ ਭਰਮ ਪਾਇਆ ਜਾਂਦਾ ਸੀ ਕਿ ਜਦ ਤੱਕ ਗ੍ਰਹਿਣ ਲੱਗਾ ਰਹੇ ਤਦ ਤੱਕ ਘਰ ਵਿੱਚ ਅੱਗ ਨਹੀਂ ਬਾਲਣੀ ਅਤੇ ਨਾ ਹੀ ਘਰ ਵਿੱਚ ਭੋਜਨ ਬਣਾਉਣਾ ਹੈ ਤੇ ਨਾ ਹੀ ਖਾਣਾ ਹੈ। ਜਦ ਗੁਰੂ ਜੀ ਨੇ ਇਹ ਸਭ ਵੇਖਿਆ ਤਾਂ ਉਹਨਾਂ ਨੇ ਲੋਕਾਂ ਨੂੰ ਇਹਨਾਂ ਭਰਮਾਂ ਤੋਂ ਮੁਕਤ ਕਰਨ ਦਾ ਸੋਚਿਆ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਇੱਕ ਜਗ੍ਹਾ ਅੱਗ ਬਾਲਣ ਨੂੰ ਕਿਹਾ ਤੇ ਉਸ ਉੱਪਰ ਕੁਝ ਬਣਾਉਣਾ ਸ਼ੁਰੂ ਕਰ ਦਿੱਤਾ। ਗ੍ਰਹਿਣ ਵਿੱਚ ਅੱਗ ਬਲਦੀ ਦੇਖ ਕੇ ਲੋਕੀ ਤੇ ਪੰਡਤ ਉੱਥੇ ਭੱਜੇ ਆਏ। ਸਭ ਗੁਰੂ ਜੀ ਨਾਲ ਲੜਨ ਲੱਗ ਪਏ ਕਿ ਉਹਨਾਂ ਨੇ ਅੱਗ ਕਿਉਂ ਬਾਲੀ ਹੈ। ਗੁਰੂ ਜੀ ਨੇ ਪੰਡਤਾਂ ਤੋਂ ਪੁੱਛਿਆ ਕਿ ਕਿਹੜੇ ਵੇਦ ਸ਼ਾਸਤਰ ਵਿੱਚ ਸੂਰਜ ਗ੍ਰਹਿਣ ਸਮੇਂ ਅੱਗ ਬਾਲਣ ਤੇ ਭੋਜਨ ਬਣਾਉਣ ਦੀ ਮਨਾਹੀ ਹੈ। ਪੰਡਤ ਇਸ ਗੱਲ ਦਾ ਜਵਾਬ ਨਹੀਂ ਦੇ ਪਾਏ। ਸਾਰੇ ਪੰਡਤ ਮਿਲ ਕੇ ਨਾਨੂ ਪੰਡਤ, ਜੋ ਉਹਨਾਂ ਦਾ ਮੁਖੀ ਸੀ, ਉਹਨਾਂ ਨੂੰ ਬੁਲਾ ਕੇ ਲਿਆਏ। ਲੇਕਿਨ ਜਦ ਨਾਨੂ ਪੰਡਤ ਜੀ ਵੀ ਗੁਰੂ ਜੀ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ ਤਾਂ ਗੁਰੂ ਜੀ ਨੇ ਆਪਣੇ ਢੰਗ ਨਾਲ ਸਭ ਨੂੰ ਆਪਣੀਆਂ ਦਲੀਲਾਂ ਰਾਹੀਂ ਤੇ ਸ਼ਬਦ ਉਚਾਰ ਕੇ ਵਿਚਾਰ ਪ੍ਰਗਟ ਕੀਤੇ। ਆਪ ਨੇ ਦੱਸਿਆ ਕਿ ਬੰਦੇ ਦਾ ਅਸਲੀ ਧਰਮ ਜਿਉਣ ਲਈ ਖਾਣਾ ਹੈ, ਖਾਣ ਲਈ ਜਿਉਣਾ ਨਹੀਂ। ਦੂਸਰਾ ਭੋਜਨ ਉਹ ਖਾਣ ਯੋਗ ਹੈ ਜਿਸ ਦੇ ਖਾਧਿਆਂ ਤਨ ਤੇ ਸੁਖੀ ਹੋਵੇ, ਪਰ ਮਨ ਵਿੱਚ ਵਿਕਾਰ ਨਾ ਪੈਦਾ ਹੋਵੇ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।